ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਅੱਜ ਅਸੀਂ ਫੇਰ ਬਾਲਿਆ ਚੁੱਲ੍ਹਾ ਤੇ ਧਰਿਆ ਸੀ ਸਾਗ। ਬਈ ਹੁਣ ਸਾਗ ਤਾਂ ਧਰਤਾ, ਸੂਰਜ ਸਾਹਮਣੇ ਸਾਡੇ ਅੱਖਾਂ ਤੇ ਪੈ ਰਿਹਾ, ਸਾਢੇ ਚਾਰ ਹੋ ਗਏ। ਇਹ ਵਿਚਾਰੀ ਸੰਦੀਪ ਕੌਰ ਚੁੱਲ੍ਹਾ ਤਾਂ ਜੁਦਾ ਬਲਦਾ, ਦੇਖੋ ਤੁਸੀਂ ਸਾਹਮਣੇ ਦੇਖ ਰਹੇ ਆ, ਤੇ ਅੱਖਾਂ ਪਰ ਆਪਣੇ ਮੂੰਹ ਪਰ ਧੁੱਪਾਂ ਚੁਦੀ, ਡਬਲ ਕੰਮ ਹੋ ਗਿਆ ਨਾ। ਬੰਦਾ ਕਿਆ ਕਰੇ ਹੁਣ, ਕਿਆ ਕਹਿ ਸਕਦੇ ਹਾਂ ਅਸੀਂ, ਤੁਸੀਂ ਆਪ ਸਮਝਦਾਰ ਆ। ਸਾਰਾ ਤਾਂ ਹੋ ਗਿਆ।
ਹਾਂ, ਧੋ ਲਿਆ ਸਾਰਾ।
ਅੱਛਾ।
ਪਾਲਕ ਧੋਤੀ ਵੀ।
ਅੱਛਾ, ਚਲ ਕੋਈ ਨਾਨੀ ਉਧਰ ਲਸਣ ਇਕੱਠਾ ਕਰਦੀ ਹੈ ਜੀ। ਮਾਸੀ ਸੰਦੀਪ ਕੌਰ ਬੋਲ।
ਸਤਿ ਸ੍ਰੀ ਅਕਾਲ ਜੀ।
ਸੰਦੀਪ ਕੌਰ।
ਅੱਜ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮਾਸੀ ਦਾ ਸਾਡੀ ਦਾ ਬੀਪੀ ਥੋੜਾ ਜਿਹਾ ਵਧਿਆ ਹੋਇਆ।
ਨਾ ਕਰ ਗਰਮੀ
ਅਸੀਂ ਅੱਜ ਮਾਸੀ ਦਾ ਬੀਪੀ ਦਿੱਤਾ ਵਧਾ, ਉਹ ਇਸ ਕਰਕੇ ਕਿਉਂਕਿ ਕੁਛ ਕਰਨ ਕੰਮ ਨਹੀਂ ਤਾਂ ਕਰਦਾ, ਕੁਛ ਅੱਜ ਮੇਰੀ ਸਿਹਤ ਨਹੀਂ ਤੀ ਠੀਕ ਹੈ, ਮੇਰੀ ਅੱਖ ਨਹੀਂ ਤੀ ਖੁੱਲਦੀ। ਮਾਸੀ ਕਹੀਏ ਦੋ ਤਿੰਨ ਵਾਰ ਕਹਿ ਗਏ ਤੇ ਵੀ ਕੱਪੜੇ ਤੈਅ ਮਾਰਦੇ ਪਾਈ, ਕੱਪੜੇ ਤੈਅ ਮਾਰਦੇ, ਤਾਂ ਕਰਕੇ ਅੱਜ ਮਾਸੀ ਦਾ ਅਸੀਂ ਬੀਪੀ ਦਿੱਤਾ ਵਧਾ। ਜਿਹਦਾ ਵੀ ਲੋ ਹੁੰਦਾ ਸੀ ਆਪੇ ਚੱਕ ਦਿੰਦੇ ਆ।
ਪਰ ਤੁਹਾਨੂੰ ਸਮਝਣਾ ਚਾਹੀਦਾ, ਇੱਕ ਤਾਂ ਵਿਚਾਰੀ ਕੰਮ ਕਰਦੀ ਆ, ਇੱਕ ਤੁਸੀਂ ਉੱਪਰ ਤੇ।
ਹੂੰ ਨਹੀਂ, ਇਹ ਗੱਲ ਮੈਂ ਮੰਨੀ ਤੀ ਵੀ ਗਲਤੀ ਆ, ਪਤਾ ਨਹੀਂ ਕਾਹਤੇ ਅੱਖੇ ਨਹੀਂ ਖੁੱਲੀ ਹੈਗੀ ਉਹ, ਪਤਾ ਨਹੀਂ ਕਿਆ ਸਰੀਰ ਨੂੰ ਕਿਆ ਹੋਇਆ ਵਾ।
ਹਾਂ,
ਤਾਂ
ਤੁਹਾਨੂੰ ਪਤਾ ਸਾ ਸਾਗ ਗਾਹ ਪੈ ਜਾਂਦਾ ਇੱਕ ਲੇਖੇ ਦਾ।
ਇਹ ਗੱਲ ਤਾਂ ਹੈਗੀ ਆ।
ਹਾਂ, ਸਾਗ ਦਾ ਥੋੜਾ ਜਿਹਾ ਕੰਮ ਥੋੜਾ ਹੁੰਦਾ।
ਹਾਂ,
ਤੁਹਾਨੂੰ ਬਿਠਾ ਲੈ, ਦੋ ਮਿੰਟ ਬੈਠ ਕੇ ਦੇਖੇ ਤੂੰ ਚੁੱਲ੍ਹੇ ਮੂਹਰੇ।
ਨਹੀਂ ਬੈਠੇ ਨਹੀਂ ਹੁਣ ਇੰਨੀ ਗਰਮੀ ਆ, ਮੈਂ ਤਾਂ ਕਹਿਨੀ ਆ ਤਾਨਾ, ਉਹ ਤਾਨਾ ਮਾਵਾਂ ਸਾਡੀਆਂ, ਤਾਂ ਹੀ ਰੱਬ ਨੇ ਮਾਵਾਂ ਬਣਾਈਆਂ।
ਨਾ ਬੈਠੋ ਤਾਂ ਸਹੀ। ਹੋਰ ਬਣਾਈਆਂ ਮਾਵਾਂ,
ਅੰਨੇ ਤਾਂ ਲੈ ਹਾਂ
ਜ਼ੁਲਮ ਸਹਿਣ ਨੂੰ ਮਾਵਾਂ
ਹਾਂ, ਗਾਲਾਂ ਕੱਢਣ ਨੂੰ ਮਾਵਾਂ, ਰੋਟੀ ਬਣਾਉਣ ਨੂੰ ਮਾਵਾਂ, ਪਿਆਰ ਕਰਨ ਨੂੰ ਮਾਵਾਂ, ਸਭ ਕਾਸੇ ਨੂੰ ਮਾਵਾਂ ਹੀ ਆ, ਅਸੀਂ ਤਾਂ ਕਹਿਣੇ ਹੀ ਆ।
ਬਣਾਈਆਂ।
ਭਲਾਈ ਪਿੱਛੇ ਗਾਲਾਂ ਕੱਢਦੀਆਂ ਬਿਨਾਂ ਮਤਲਬ ਤੇ, ਉਹ ਪਾਗਲ ਹੀ ਨਹੀਂ।
ਤਾਂ ਹੀ ਤਾਂ ਕਿਹਾ ਫਿਰ ਫਿਰ ਮੈਂ ਤਾਂ ਗਲਤ ਨਹੀਂ ਕਹਿੰਦੀ, ਤਾਂ ਹੀ ਤਾਂ ਕਿਹਾ ਵੀ ਸਭ ਕਾਸੇ ਨੂੰ ਮਾਵਾਂ ਬਣਾਈਆਂ।
ਹਾਂ,
ਨਿਆਣਾ ਗਲਤ ਰਾਹ ਨੂੰ ਜਾਂਦਾ, ਸਿੱਧੇ ਰਾਸਤਾ ਦਿਖਾਉਂਦੀਆਂ ਮਾਵਾਂ।
ਆ ਬਾਕੀ ਭਾਵੇਂ ਕਿਤੇ
ਚੱਲ ਕੋਈ ਨਾ,
ਹੂੰ
ਬਾਪ ਲੈਦਾ ਖਾਂਦੇ ਆ ਦਿਮਾਗ।
ਅੱਜ ਚਾਚਾ ਸਾਡਾ ਵਿਚਾਰਾ ਕਿਤੇ ਨੂੰ ਲੰਘਿਆ ਹੋਇਆ, ਪਤਾ ਨਹੀਂ ਕਿੱਧਰ ਨੂੰ ਗਏ ਵੇ ਖੇਤਾਂ ਖੂਤਾਂ ਸਾਈਡ ਨੂੰ, ਤਾਂ ਇਸ ਕਰਕੇ ਬਲੌਗ ਅੱਜ ਹਮ ਬਣਾ ਰਹੇ हैं। ਨਹੀਂ ਸਾਗ ਕਾ ਬਲੌਗ वो बनाते हैं। ਹੋ ਸੋ ਬਾਬੇ ਨੇ ਕਿਰਪਾ ਕਰਤੀ, ਥੋੜੀ ਥੋੜੀ ਚੱਲ ਪਈ ਜੀ ਹਵਾ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਅੱਜ ਸਾਡੀ ਮਾਸੀ ਦਾ ਪਾਰਾ ਹੀ ਹੋਇਆ ਵਾ, ਮੌਸਮ ਕਰਦੀ ਹੈ ਥੋੜਾ ਜਿਹਾ ਠੰਡਾ।
ਰੱਬ ਤਾਂ ਸੁਣਦਾ ਵੀ ਧੁੱਪਾਂ 'ਚ ਕਰਨਾ ਹੈ, ਪਰ ਉਹਨਾਂ ਨੂੰ ਨੀ ਪਤਾ ਲੱਗਦਾ ਵੀ ਪਸੀਨਾ ਪਾਣੀ ਹੈ।
ਹੂੰ
ਗੱਲ ਆ ਇਹ।
ਸਹੀ ਗੱਲ।
ਉਹ ਚੱਲ ਜਦੋਂ ਟਾਈਮ ਆਉਣਾ ਨਾ,
ਰੱਬ ਉਸੇ ਟਾਈਮ ਬੱਦਲ ਹਰਾ ਹਵਾ ਚਲਾ ਦਿੰਦਾ ਵੀ ਇਹਨਾਂ ਨੇ ਧੁੱਪਾਂ 'ਚ ਰੜਨਾ।
ਜਦੋਂ ਨਹੀਂ ਇਹ ਗੱਲ ਸਹੀ ਆ ਮਾਸੀ ਦੀ, ਜਦੋਂ ਟਾਈਮ ਹੋਣਾ ਉਸੇ ਟਾਈਮ ਹੋਣੀ ਸਾਰੀ ਗੱਲ, ਇਹ ਤਾਂ ਤੁਸੀਂ ਮੰਨਦੇ ਆ।
ਬਹੁਤ ਪਾਣੀ ਹੋ ਜਾਣਾ ਸੰਦੀਪ, ਨਚੋ ਮਾੜਾ ਜਿਹਾ ਘੁੱਟ ਕੇ ਨਿਚੋੜ ਲੈ।
ਕੋਈ ਨਾ, ਆਪਾਂ ਕੱਟੇ ਪਾਏ ਚ।
ਰਿੱਝਣਾ ਹੀ ਇਹਨੇ ਤਾਂ ਹਜੇ।
ਅੱਜ ਨੂਣ ਦੇਖ ਕੇ ਹੀ ਪਾਈ,
ਅੱਜ ਨਹੀਂ ਪਾਉਂਦੀ ਜ਼ਿਆਦਾ।
ਪਿਛਲੀ ਵਾਰ ਨੂਣ ਥੋੜਾ ਜਿਹਾ ਜ਼ਿਆਦਾ ਹੋ ਗਿਆ ਤਾਂ
ਹੂੰ ਕੋਈ ਨਹੀਂ, ਪਤਾ ਨਹੀਂ ਕਿਆ ਗੱਲ ਹੈ, ਆਪਣੇ ਨੂਣ 'ਚ ਨੂਣ ਜ਼ਿਆਦਾ ਹੈ ਤਾਂ ਜੇ ਤੇਜ਼ ਹੋ ਰਿਹਾ।
ਦੇਖ ਕੇ ਹੀ ਪਾਈ। ਹਾਂ, ਇਹ ਵੀ ਹੋ ਸਕਦਾ।
ਨਹੀਂ ਅੱਗੇ ਆਪਾਂ ਅੱਗੇ ਵੀ ਤਾਂ ਐਸਟੀਮੇਟ ਨਾਲ ਪਾਉਂਦੇ ਹੋ।
ਹੂੰ।
ਪਾਪਾ ਆ ਗਏ ਇੱਧਰ ਸਾਡੇ, ਇਹ ਗਈ ਤੀ
ਆ ਦੇਖਿਆ ਤਾਂ ਕਹੀ ਜੀ ਉਹਦੇ ਵਿੱਚ ਬੈਠੀ ਆ ਉਹ ਧੁੱਪਾਂ 'ਚ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੱਲ ਜੀ, ਚੱਲ ਸੰਦੀਪ ਜਾ ਬੁੱਗੇ, ਚਲੋ ਮੈਂ ਬੈਠ
ਹਾਂ, ਲੈ ਬੂਗਾ, ਚੱਲ ਉੱਥੇ
ਹਾਂ, ਕੋਈ ਗੱਲ ਨੀ, ਕੋਈ ਗੱਲ ਨੀ।
ਹੁਣ ਛੇਤੀ ਕਰ, ਵੀਡੀਓ ਬਣਦੀ ਜਿੰਨਾ ਟਾਈਮ ਉਹਨਾਂ ਟਾਈਮ ਤੋਂ ਬੈਠ ਜਾਵਾਂ।
ਆ ਲੈ
ਨਾ ਨਾ
ਹਾਂ
ਲੈ,
ਨਾ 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 ਗੱਲ
ਹਾਂ,
ਜਿੰਨਾ ਚਿਰ ਟਾਈਮ ਵੀਡੀਓ ਬਣਦੀ ਹੈ ਕਹਿੰਦੇ ਉਨਾ ਚਿਰ ਤਾਂ ਬਹਿ ਜਾਵਾਂ। ਆ ਕਹਿਣਾ ਇਹ ਗੱਲ ਆ।
ਮਾਸੀ ਦਾ, ਮਾਸੀ ਨੇ ਤਾਂ ਆਪ ਨਹੀਂ ਸਮਝੀ ਗੱਲ ਕਿਆ ਕਹੀ ਆ ਪਾਪਾ ਨੇ।
ਮੈਂ ਸਮਝ ਗਈ।
ਪਰੇ ਹੋ ਜਾ, ਪਰੇ ਹੋ ਜਾ।
ਉਹ ਕਹਿੰਦੀ ਪਾਪਾ ਤੇ ਕੋ ਬਹਿਣਾ ਹੈ।
ਤੂੰ ਆ ਉਰੇ ਅੰਦਰ ਜਾ।
ਪੁੱਤ ਤੂੰ ਆ।
ਨਹੀਂ, ਨਾਲੇ ਕਹਿੰਦੇ ਹੁੰਦੇ ਵੀ ਪਾਣੀ ਉਬਾਲ ਕੇ ਸਾਗ ਪਾਉਣਾ ਚਾਹੀਦਾ, ਤੁਸੀਂ ਠੰਡੇ 'ਚ ਕਿਉਂ ਪਾਇਆ?
ਲੈ, ਪਹਿਲਾਂ ਪਾਣੀ ਰਿੱਝਿਆ,
ਪਾਣੀ ਰਝਾਇਆ ਪੂਰਾ।
ਸੰਦੀਪ ਏ, ਮੈਨੂੰ ਦਿਖਦਾ ਤੇਰਾ ਪਾਣੀ ਕਿੰਨੇ ਕੁ ਉਬਾਲੇ ਮਾਰਦਾ।
ਹਾਂਜੀ। ਜਦ ਹੁਣ ਠੰਡਾ ਸਾਗ ਪੈਂਦਾ, ਉਹਨੇ ਆਪਣੇ ਆਪ ਉਹ ਦੇਖੋ ਬੁਲਬੁਲੇ ਕੱਢਣ ਲੱਗ ਗਿਆ।
ਧੋ ਧੋ ਕੇ ਤਾਂ ਸਾਗ ਪਾਉਣੇ ਆ।
ਆਪਾਂ ਜਦ ਆਪਣਾ ਗੱਲ ਸੁਣੀ, ਜਦ ਮੰਨ ਲਓ ਵੀ ਪੂਰਾ ਪਾਣੀ ਗਰਮ ਹੁੰਦਾ ਹੋਇਆ ਵਾ, ਠੀਕ ਹੈ ਨਾ, ਉਹਦੇ 'ਚ ਆਪਾਂ ਆਪਣਾ ਹੱਥ ਪਾਉਂਦੇ, ਆਪਣਾ ਹੱਥ ਨਹੀਂ ਸੜ ਜਾਂਦਾ? ਫਿਰ ਇਹ ਤਾਂ ਸੜਿਆ ਨਹੀਂ ਹੈਗਾ ਇਹ ਸਾਗ
ਬੱਲੇ ਬੱਲੇ,
ਤੁਸੀਂ ਦੇਖ ਲਓ ਹੱਥ ਪਾ ਕੇ ਫਿਰ।
ਹੈ
ਇੱਕੋ ਲਖਤ ਤਾਂ ਕੋਈ ਚੀਜ਼ ਨਹੀਂ ਸੜਦੀ ਹੁੰਦੀ, ਟਾਈਮ ਲਾਉਂਦੀ ਆ ਹੱਥ ਵੀ ਸੜਨ ਨੂੰ।
ਨਾ ਹੱਥ ਪਾ ਕੇ ਦੇਖ ਲਓ ਪਤੀਲੇ 'ਚ।
ਨਾ। ਹੁਣ ਤਾਂ ਕਿਆ ਪਾਉਣਾ ਚੱਲ, ਜਦ ਤੁਸੀਂ ਮੰਨਦੇ ਹੀ ਨਹੀਂ ਹੈਗੇ ਗੱਲ, ਫਿਰ
ਇਹ ਦੇਖ ਲਓ।
ਓ ਬੱਲੇ, ਹੁਣ ਰਿੱਝਦਾ ਆਉਣ ਲੱਗ ਗਿਆ ਦੋ ਮਿੰਟ ਮਾ ਤਾਂ ਕਹਿੰਦਾ ਮੈਂ ਹੱਥ ਨਹੀਂ ਪਾਉਣਾ, ਪਹਿਲਾਂ ਕਹਿੰਦਾ ਠੰਡਾ ਹੀ ਤਾਂ।
ਕਿਆ ਫਾਇਦਾ। ਦੇਖ ਜਿੱਦਾਂ ਮੈਂ ਕਹੀ ਜਾਂਦਾ, ਬਸ ਅੱਗੇ ਠੀਕ ਕਰੀ ਜਾਂਦੀ, ਥੱਲੇ ਅੱਗੇ ਠੀਕ ਕਰੀ ਜਾਂਦੀ ਵੀ ਛੇਤੀ ਦੇ ਕੇ ਰਿੱਝਣ ਲੱਗ ਜਵੇ।
ਬੱਲੇ, ਰਿੱਝੂਗਾ ਤਾਂ ਹੀ ਬਣੂਗਾ ਉਹ।
ਹਾਂ,
ਸਹੀ ਗੱਲ ਆ।
ਹੋਰ ਕੱਖ ਖਾਣੀ ਐਂ ਖਾ ਲੈਂਦੇ, ਮੈਂ ਰੁਈਓ ਜ਼ਰੂਰੀ ਕੱਟਣਾ ਤਾਂ।
ਲੋਕ ਖਾਂਦੇ ਆ ਇੱਕਣੀ ਇੱਕਣਾ ਵੀ ਖਾਂਦੇ ਆ ਉਹ ਤਾਂ ਚੈਨ
ਕਈ ਖਾਂਦੇ ਆ।
ਵਧੀਆ, ਮੈਂ ਕਹਿੰਦੀ ਐਂ ਖਾ ਲੋ, ਖਾ ਲੋ।
ਵਾਲੀ ਸਾਈਡ ਨੂੰ, ਚੈਨ ਵਾਲੀ ਸਾਈਡ ਜੇ ਲੂਣ ਮਿਰਚ ਰਲਾ ਮਾੜਾ ਜਿਹਾ ਲੈ ਦੇ, ਮੈਂ ਹੁਣ ਖਾ ਲੈਣਾ ਇਹ।
ਭੋਗ ਲੱਗਣਾ ਆਪਣੇ ਤਾਂ ਨਹੀਂ।
ਦੇਖਿਆ ਤੁਹਾਨੂੰ ਕਿਆ ਹਾਲਾਤ ਹੋਏ ਵੀ ਆ, ਨਾ ਹਵਾ ਚ ਅੱਗ ਬਾਲ ਸਕਦੇ ਨਹੀਂ ਔਰ ਧੁੱਪਾਂ ਸਾਹਮਣੇ ਕੋਈ ਚਾਹੇ ਕੰਮ ਚੱਜ ਦਾ ਕਰਿਆ।
ਹਾਏ ਮੇਰੇ ਰੱਬਾ। ਹਾਂ, ਮੈਂ ਤਾਂ ਚਾ ਜੇ ਮੈਂ ਕੋਈ ਕੰਮ ਮੇਰਾ ਚੱਜ ਦਾ ਨਹੀਂ ਕਰਿਆ, ਬਈ ਇੱਕ ਮੌਕਾ ਮਿਲ ਜਾਂਦਾ ਜਿਹੜਾ ਮੇਰਾ ਸੰਨ ਉੱਨੀ ਸੌ ਸਤਾਨਵੇਂ ਦੀ ਚੌਦਾਂ ਤਰੀਕ ਦਸੰਬਰ ਮਹੀਨੇ ਦੀ ਸੀ ਜਿਹੜੀ, ਜੇ ਉੱਦਣ ਮੈਂ ਕਿਤੇ ਚੱਜ ਦਾ ਕੰਮ ਕਰ ਲੈਂਦਾ ਨਾ, ਮੈਂ ਜੰਨ ਚੜਾ ਕੇ ਜਾਂਦਾ, ਸ਼ਾਇਦ ਸਾਰਾ ਕੁਝ ਠੀਕ ਹੋ ਜਾਂਦਾ।
ਉਹ ਚੱਜਦਾ, ਉਹ ਚੱਜਦਾ।
ਕੋਈ ਕੋਈ ਵੀ ਕੰਮ ਚੱਜ ਦਾ ਨਹੀਂ ਕਰਿਆ, ਹੁਣ ਆਪੇ ਕਹਿੰਦੀ ਇਹ
ਜੰਨ ਦਾ ਚੜਾਉਣੀ ਉਹਦੀ ਜਦ ਮਰਜੀ ਮੇਰੇ ਨਾਲ ਲਾਉਂਦਾ, ਕਿਸੇ ਹੋਰ ਨਾਲ ਹੋ ਜਾਂਦਾ।
ਫਿਰ ਸ਼ਾਇਦ ਕੰਮ ਚੱਜ ਦਾ ਹੋ ਜਾਂਦਾ ਸ਼ੁਰੂ।
ਕਿਸੇ ਨਾਲ ਤਾਂ ਹੋਣਾ ਹੀ ਹੋਣਾ ਤਾਂ।
ਨਹੀਂ, ਗੱਲ ਆ ਚੱਜ ਦਾ ਕੰਮ, ਉੱਥੇ ਦਾ ਕੰਮ ਖਰਾਬ ਹੋਏ।
ਹਲੇ ਦੀਦੀ ਤਾਂ ਬੋਲਦੀ ਵੀ ਨਹੀਂ, ਉਹਨੇ ਤਾਂ ਬੋਲ ਕੇ ਕਰਾ ਵੀ ਲੈਣਾ ਤਾਂ।
ਇਹ ਸੰਦੀਪ, ਉੱਥੇ ਤੇ ਸ਼ੁਰੂ ਹੋਇਆ ਕੰਮ ਖਰਾਬ ਉੱਨੀ ਸੌ ਸਤਾਨਵੇਂ ਦੀ ਬਾਰ੍ਹਵੇਂ ਮਹੀਨੇ ਦੀ ਚੌਦਾਂ ਤਰੀਕ ਤੇ ਕੰਮ ਖਰਾਬ ਆ।
ਅਠਾਨਵੇਂ ਚ ਹੋ ਜਾਂਦਾ, ਨੜਿਨਵੇਂ ਚ ਹੋ ਜਾਂਦਾ, ਥੋੜਾ ਤਾਂ ਕੰਮ ਹੋਣਾ ਹੀ ਤਾਂ ਖਰਾਬ। ਹਾਂ
ਹੂੰ, ਤੈਨੂੰ ਪੱਕਾ ਪਤਾ ਤਾਂ ਮੇਰੇ ਕਰਮਾਂ 'ਚ ਲਿਖਿਆ ਹੋਇਆ ਹੀ ਤਾਂ ਹੈ।
ਆ ਬਸ ਦੇਖਿਆ ਆ, ਹੋ ਸਕਦਾ ਤਾਂ ਚੱਜ ਦੀ ਆ ਜਾਂਦੀ ਕੋਈ, ਸ਼ਾਇਦ ਠੀਕ ਵੀ ਹੋ ਜਾਂਦਾ।
ਹਾਂ, ਵਧੀਆ ਹੋ ਜਾਂਦਾ ਹਨਾ।
ਮੰਮੀ ਨੇ ਹੁਣ ਨਾ ਸਾਡੀ ਨੇ ਪਾਕਿਸਤਾਨ ਬੈਠੀ ਹੋਣਾ ਤਾਂ ਫਿਰ।
ਹਾਂ, ਇਹ ਤਾਂ ਪਾਕਿਸਤਾਨ ਵਿਆਹ ਹੋਣਾ।
ਹਾਂ, ਤੁਹਾਡੇ ਬਾਪ ਨੇ ਬੈਠੇ ਹੋਣਾ ਤਾਂ ਪਾਕਿਸਤਾਨ।
ਆ ਦੇਖੋ, ਮੈਂ ਵੀ ਵੀਡੀਓ ਬਣਾਉਂਗੀ
ਹਾਂ, ਇਹ ਵੀ ਵੀਡੀਓ ਬਣਾ। ਅੱਛਾ ਜੀ, ਅੱਛੀ ਵੀਡੀਓ ਬਣਾਉਂਗੀ ਤੂੰ, ਬਣਾ ਫਿਰ।
ਕਰਨ ਲੱਗੀ।
ਚੱਲ ਮੈਂ ਸਤਿ ਸ੍ਰੀ ਅਕਾਲ ਬੁਲਾਵਾਂ ਫੜੇ ਦੀ ਫੜ। ਚਲੋ ਜੀ, ਸ਼ੁਰੂ ਕਰੋ।
ਚਲੋ ਪੁੱਤ,
ਵਾਹਿਗੁਰੂ ਜੀ ਦਾ ਖਾਲਸਾ। ਅੱਛਾ ਰੁਕ ਜਾ, ਰੁਕ ਜਾ, ਰੁਕ ਜਾ।
ਹਲੇ ਸੈਟਿੰਗ ਹੋ ਰਹੀ ਹੈ ਕੈਮਰੇ ਦੀ। ਚਲੋ ਜੀ ਹੁਣ
ਲਓ ਜੀ, ਵਾਹਿਗੁਰੂ ਜੀ ਦਾ ਖਾਲਸਾ। ਰੁਕ ਜਾ, ਅੱਛਾ ਰੁਕ ਜਾਂਦਾ, ਰੁਕ ਜਾਂਦਾ।
ਉਹ ਕੈਮਰਾ ਹੈ।
ਮੂੰਹ ਦੇਖਿਓ।
ਲਾਉਣਾ ਉਹਨੇ।
ਆ ਲੈ, ਹਾਂ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਦੇਖ, ਲੱਕ ਦੇ ਉੱਪਰ ਹੱਥ ਧਰ ਕੇ ਖੜੀ ਬੈਠ ਖੜੀ ਹੈ ਕੁੜੀ, ਵੀਡੀਓ ਬਣਾਉਣ ਲੱਗੀ ਹੋਈ ਹੈ ਜੀ ਸਾਡੀ। ਤੇ ਇਹ ਕਹਿੰਦੀ ਵੀ ਕੈਮਰਾ ਹਿੱਲਣਾ ਜਾਵੇ, ਲੋਕਾਂ ਨੂੰ ਵਧੀਆ ਵੀਡੀਓ ਦਿਖਣੀ ਚਾਹੀਦੀ ਹੈ ਜੀ।
ਤੁਸੀਂ ਵੀ ਦੇਖ ਲਓ,
ਹਨਾ ਜੀ? ਠੀਕ ਹੈ ਜੀ, ਚੰਗਾ ਜੀ।
ਇਹ ਤਾਂ ਲੈ ਆ ਲਓ ਤੁਸੀਂ ਸਾਲ ਤੱਕ ਕਹਿ ਜਿਹੜੇ ਹਿਸਾਬ ਨਾਲ ਖੜੀ ਆ ਉਹ।
ਇਹ ਤਾਂ ਹੋਰ ਕਿਆ ਪਾਪਾ ਨੇ
ਅਹ, ਮੈਂ ਚਾਚੀ ਕੱਲ ਬੋਲਣੀ ਆ ਬੱਬੂ।
ਅੱਗੇ ਬੋਲੇ
ਮੰਮਾ ਨੇ ਵੀ ਬੁਲਾਉਣੀ ਆ, ਨੂੰ ਵੀ ਆ ਜਾ ਭੈਣੇ।
ਓ ਵੀਡੀਓ ਪੂਰੀ ਤਾਂ ਬਣਾ ਦੇ ਹੁਣ, ਸਾਰਿਆਂ ਦੀ ਸਤਿ ਸ੍ਰੀ ਅਕਾਲ ਤਾਂ ਬੁਲਵਾ ਲਾ। ਇਹਨੇ ਮੈਨੂੰ ਲੱਗਦਾ ਤੋੜ ਲੈਣੇ ਫਿਰਦੀ ਕੁਛ।
ਐ
ਦੇਖੀ ਸੌ ਬਿਜ਼ੀ
ਅੰਗੇ ਜਾ ਪੁੱਤ, ਬੰਦ ਪੁੱਤ, ਮੈਂ ਤੈਨੂੰ ਬਾਅਦ ਚ ਸਿਖਾਊਂਗਾ, ਠੀਕ ਹੈ ਨਾ? ਹਾਂ, ਬੰਦ ਕਰ।
ਉਹ ਲਾਂਗੀ।
ਧੁੱਪਾਂ ਵੀ ਲੱਗੀ ਆ ਉਹਨੂੰ।
ਨਹੀਂ, ਅੱਜ ਪਾਪਾ ਤੁਸੀਂ ਪੁੱਛੋ ਚਾਚਾ ਕਿੱਥੇ ਆ?
ਚਾਚਾ ਕਿੱਥੇ ਗਿਆ? ਕਿਆ ਹੋਇਆ?
ਚਾਚੇ ਨਾਲ ਹੋ ਗਈ ਲੜਾਈ ਸਾਡੀ।
ਕਿਹੜੀ ਗੱਲ ਦੀ?
ਉਹ ਬਹੁਤ ਗੱਲਾਂ ਹੋ ਜਾਂਦੀਆਂ ਹੁੰਦੀਆਂ।
ਬਸ ਤੁਸੀਂ ਬਸ ਮੈਨੂੰ ਪਤਾ ਤੁਸੀਂ ਉਹਨੂੰ ਪਰੇਸ਼ਾਨ ਕਰਤਾ, ਹੁਣ ਮੇਰਾ ਭਾਈ ਘਰ ਛੱਡ ਕੇ ਚਲੇ ਗਿਆ ਹੈ
ਉਹ ਗਿਆ ਭੱਜ,
ਹਾਏ,
ਆ ਗਿਆ ਭੱਜ।
ਕਿੱਥੇ ਉਹਨੂੰ। ਠੀਕ ਆ, ਉਹਨੂੰ ਪਤਾ ਤਾਂ ਵੀ ਸਾਗ ਮੈਨੂੰ ਇਹ ਬਣਾਉਣਾ ਪੈਣਾ, ਇਹਨਾਂ ਤੋਂ ਸੁਣੋ ਵੀ ਗੱਲਾਂ, ਸਾਗ ਵੀ ਬਣਾਓ। ਪਰ ਮੈਂ ਵੀ ਜਾਣਾ, ਮੈਂ ਵੀ ਚੱਲਿਆ ਫਿਰ।
ਇਹ ਵੀ ਉਹ ਅੱਛਾ, ਫੇਰ ਤਾਂ ਬਣਨਾ ਹੀ, ਫੇਰ ਨਹੀਂ ਬਣਨਾ।
ਸਵਾਦ ਸਵਾਦ ਬਣਨਾ ਚਾਹੀਦਾ ਜਿਹੜਾ ਬੈਠ ਕੇ ਨਾ ਵਿੱਕੀ ਦਾ ਹੱਥ ਘਿਸਣਾ ਵਿੱਚ, ਜਿਹੜੀਆਂ ਮੈਂ ਚਾਰ ਮੰਤਰ ਪੜ੍ਹਨੇ ਤੇ ਓਹ ਤੁਹਾਨੂੰ ਪਤਾ ਹੈਂ।
ਹਾਂ, ਵੇਲੇ ਘੜੀ ਕਰਵਾ ਕੇ ਵਿੱਕੀ ਨੇ ਬੈਠ ਜਾਣਾ, ਵਿੱਕੀ ਨੇ ਕਬਰ ਬੈਠ ਜਾਣਾ ਘੜੀ ਕੋਲ।
ਅੱਜ ਮੈਂ ਬਿੰਦੂ ਨੂੰ ਮਿਲਿਆ ਤਾਂ ਹਾਂ ਹਾਂ ਉਹ ਕਹਿੰਦਾ ਬਾਈ ਮਹੀਨਾ ਡੇਢ ਮਹੀਨਾ ਸਾਡੇ ਕੋਲ ਟਾਈਮ ਨਹੀਂ ਹੈਗਾ।
ਹਾਂ,
ਬਸ ਜਾਣ ਕੇ ਕਹਿਤਾ ਇਹਨਾਂ ਨੇ,
ਉੱਤੇ
ਨਾ ਸੱਚੀ ਉਹ ਬੰਦੇ ਬੰਦੇ ਵੀ ਉਹਦੇ ਕੋਲ ਪੰਜ ਸੱਤ ਬੰਦੇ ਖੜੇ ਤੇ ਉਹਦੇ ਕੋਲ ਮੁੰਡੇ ਕੰਮ।
ਕੱਲਾ ਬਿੰਦੂ ਹੈ ਨਹੀਂ, ਹੋਰ ਵੀ
ਕਹਿੰਦਾ ਬਾਈ ਕੰਮੇ ਬਹੁਤ ਉਲਝਿਆ ਵਾ, ਕਹਿੰਦਾ ਯਾਰ ਕਿਆ ਕਰੇ, ਤੈਨੂੰ ਕਿਆ ਦੱਸੀਏ।
ਹੋਰ ਬਿੰਦੂ ਸ਼ਿੰਦੂ ਦੇਖ ਲਓ ਕੋਈ।
ਮੈਂ ਉਹਨੂੰ ਇਹ ਵੀ ਕਿਹਾ, ਮੈਂ ਤੈਨੂੰ ਸੌ ਪੰਜਾਹ ਰੁਪਏ ਫਾਲਤੂ ਦੇ ਦੂੰਗਾ। ਕਹਿੰਦਾ ਬਾਈ ਯਾਰ ਜਿਹਦਾ ਕੰਮ ਫੜਿਆ ਵਾ, ਮੰਨ ਲਾ ਤੂੰ ਸਾਨੂੰ ਕਹਿੰਦਾ ਛੇ ਸੌ ਰੁਪਏ ਦਿਹਾੜੀ ਦਿੰਦਾ ਹਨਾ, ਜੇ ਅਗਲਾ ਆ ਕੇ ਸਾਨੂੰ ਕੱਲ ਨੂੰ ਤੇਰੇ ਕੰਮ ਪਰ ਲੱਗੇ ਫਿਰ ਕਹੇ ਵੀ ਤੈਨੂੰ ਹਜ਼ਾਰ ਰੁਪਏ ਦਿਹਾੜੀ ਦਿੰਦਾ, ਤੈਨੂੰ ਕਿੱਕਣਾ ਲੱਗੂਗਾ? ਮੈਂ ਕਿਹਾ ਗੱਲ ਤੇਰੀ ਠੀਕ ਆ।
ਨਹੀਂ, ਉਹ ਤਾਂ ਠੀਕ ਆ, ਹੋਰ ਕਿਸੇ ਨੂੰ ਪੁੱਛ ਲਓ।
ਹੋਰ ਨਹੀਂ ਫਿਰ ਜਿਹੜਾ ਬੰਦਾ ਆਪਣਾ ਆੜੀ ਆੜੀ ਉਹ ਫਿਰ ਉਹ
ਬਸ ਹੁਣ ਜਾਣ ਕੇ ਬਸ।
ਹਾਂ,
ਹਾਂ।
ਕਿਉਂ ਜਾਣ ਕੇ ਤਾਂ ਕਾ ਮਤਲਬ ਹੈ? ਹੁਣ ਮੈਂ ਜਾਂ ਤਾਂ ਤੁਸੀਂ ਕੂਚੀਆਂ ਚੱਕ ਲਓ, ਮੈਂ ਰੰਗ ਲਿਆਉਣਾ ਫਿਰ।
ਸਾਨੂੰ ਕਰਨਾ ਨਹੀਂ ਆਉਂਦਾ, ਨਹੀਂ ਤਾਂ ਅਸੀਂ ਕਰ ਲੈਂਦੇ।
ਮੈਨੂੰ ਸਾਰਾ ਕੁਝ ਆਉਂਦਾ। ਵੀਰ ਜੀ ਨੇ ਧੰਨਵਾਦ ਵੀਰ ਜੀ ਤੁਹਾਡਾ ਵੀ ਮੇਰੀ ਮਸ਼ੀਨ ਚਾਲੂ ਕਰਤੀ ਹਨਾ। ਦੱਸ ਮੈਂ ਕਿਹੜੀ ਕਿੱਥੇ ਜਾ ਕੇ ਸਿੱਖ ਕੇ ਆਇਆ ਤਾਂ ਮਸ਼ੀਨਾਂ ਦਾ ਕੰਮ
ਤੁਸੀਂ ਸਾਰੇ ਕੰਮ ਦਾ ਪਹਿਲਾਂ ਕੋਰਸ ਕਰਿਆ ਹੋਇਆ। ਦੀਦੀ ਕਹਿੰਦੀ, ਦੀਦੀ ਕਰਿਆ ਹੋਇਆ?
ਕਿੱਥੇ ਕਰਿਆ ਵਾ ਕੋਰਸ?
ਕੋਈ ਨੀ, ਕੰਮ ਕਰ ਕਾਸੇ ਦਾ
ਅੱਛਾ,
ਕਾਸੇ ਦਾ ਕੋਰਸ ਕੂਰਸ ਨਹੀਂ ਕਰਿਆ। ਆਏ ਕਰੋ
ਲਿਖਣ ਵਾਲਾ
ਚਲੋ ਇਹਨਾਂ
ਫਿਰ, ਕੁਛ ਵੀ ਚੱਕ ਲੈਂਦੇ ਨਾਲ ਹੋ ਕੇ ਸਮਾਨ ਵੀ ਅਸ- ਜਦ ਵੀ ਉਹਦੇ ਨਾਲ ਵੀ ਤਾਂ ਅਸੀਂ ਕਰਾਉਣਾ ਹੀ ਤਾਂ ਸਮਾਨ ਸਮੂਨ ਕਢਾਉਣਾ ਤਾਂ ਸੌ ਕੰਮ ਹੱਥ ਪੱਲਾ ਮਾਰਨਾ ਤਾਂ।
ਕੰਮ ਕਰ ਲਾ।
ਹਾਂ,
ਜੇ ਇੱਕ ਅੱਧੇ ਭਾਈ ਨੂੰ ਤਾਂ ਲਾਓ ਕਿਧਰੇ ਤੇ ਦਿਹਾੜੀ ਪੱਲਾ ਲਓ।
ਉਹ ਕਰਨੇ ਆਏ ਨੇ ਸਪੈਸ਼ਲ ਹੁੰਦੇ। ਹਾਂ, ਨਾ ਨਾ ਨਾ, ਕਿਤੇ ਨਹੀਂ ਜਾਣਾ, ਇੱਥੇ ਰਹਿ ਘਰੇ, ਆਪਣਾ ਕੰਮ ਕਰ ਜਿਹੜਾ ਕਰਨ ਵਾਲਾ ਸਕੂਲ ਦਾ।
ਸਾਈਕਲ ਲੈ ਕੇ ਗਿਆ ਵੇ, ਉਹ ਕਹੇ ਉਹ ਤੇਰੇ ਵਾਲਾ ਹੀ।
ਭੱਜ ਜਾਂਦਾ ਜਦ ਹੁਣ ਆਇਆ ਤਾਂ ਹਲੇ।
ਉਹ ਕਹਿੰਦਾ ਮੈਂ ਖੇਲਣ ਜਾਣਾ, ਮੇਰਾ ਸਾਈਕਲ ਲੈ ਗਿਆ।
ਉਹਦੇ ਵਾਲਾ ਸਾਈਕਲ ਹੀ ਲੈ ਕੇ ਗਿਆ ਵੇ ਡੈਡੀ, ਪਤਾ ਨੀ ਕਿੱਧਰ ਨੂੰ।
ਉਹੀ ਕਹਿੰਦਾ ਵੀ ਮੈਂ ਆਪਣੇ ਵਾਲਾ ਲੈ ਕੇ ਆਉਣਾ।
ਇਹ ਹੋਰ ਕਿਆ ਕਹਿੰਦਾ, ਉਹਦਾ ਸਾਈਕਲ ਹੀ ਨਹੀਂ ਚੜਦਾ ਹੁਣ।
ਫਿਰ ਕਿਆ ਗੱਲ ਹੋ ਗਈ? ਇੱਥੇ ਕਿੰਨਾ ਕੁ ਜਾਣਾ ਹੈ?
ਲੈ
ਬੜੇ ਕਲਾਖਰ ਦੇ ਵਿੱਚ ਜਾਣਾ, ਮੜ ਜਾ ਜੇ ਤੁਰ ਲੂੰਗਾ ਢਿੱਡ ਹੌਲਾ ਹੋ ਜੂ ਇਹਦਾ।
ਆਏ ਹਾਏ ਚੌਂਕ ਚੁੱਪ।
ਕਿੱਥੇ ਕਿੱਥੇ ਚੌਂਕ ਪਰ ਬੱਲੇ ਬੱਲੇ, ਚੌਂਕ ਬਹੁਤ ਦੂਰ ਹੈ ਜੀ ਆਪਣੇ ਪਿੰਡ ਵਾਲਾ।
ਕਿਹੜਾ ਚੌਂਕ ਆ?
ਆਹ ਪਿੰਡ ਵਾਲਾ ਚੌਂਕ ਆ, ਵੀਹ ਡਿੰਗਾ ਪਰ ਜਿਹੜਾ।
ਪੰਜ ਮਿੰਟ ਦੀ ਤਾਂ ਚਾਰ ਕੁ ਮਿੰਟ ਦੀ ਦੂਰੀ ਤੇ ਚੌਂਕ ਆ।
ਖਬਰੇ ਵਿੱਕੀ ਥੱਲੇ ਹੀ ਪਏ ਵੀ ਨਹੀਂ ਪਤਾ।
ਹਾਂ ਨਹੀਂ, ਇਹਨੂੰ ਕਹ ਗੋਹੇ ਵਾਲਾ ਸਾਈਕਲ ਲੈ ਜਾਵੇ। ਚਲ ਹਾਂਜੀ ਓਏ,
ਉਹਦੇ ਵਿੱਚ ਹਵਾ ਤਾਂ ਹੈ ਨਹੀਂ।
ਉਹ ਲਿਆ ਮੈਨੂੰ ਕੈਮਰਾ ਤਾਂ ਦੇ ਦੇ। ਕਿੱਥੇ ਕੈਮਰਾ ਕੁੜੀ ਨੇ ਕਿੱਥੇ ਰੱਖਤਾ?
ਉਹਦੇ ਕੋਲ ਹੈ ਜੀ।
ਨਹੀਂ
ਲੈ ਗਈ।
ਕੋਈ ਮਾੜਾ ਮੋਟਾ ਕੰਮ ਕਰ ਲਿਆ ਕਰੋ, ਗੋਹਾ ਕ- ਕੂੜਾ ਕਰਦੇ ਕਰੋ।
ਆਇਓ ਰੱਬਾ, ਸਵੇਰ ਦਾ ਮਰਦਾ ਫਿਰਦਾ, ਕਦੇ ਇੱਧਰ ਕਦੇ ਉੱਧਰ ਕਦੇ ਉੱਧਰ। ਘਰ ਦੀ ਘਰ ਦੀ ਰਾਖੀ ਦੇ ਲਈ ਕਿੱਡੀ ਤਕੜੀ ਕਰੀ ਤੁਸੀਂ, ਕੋਈ ਵੀ ਦਾ ਟੱਬਰ।
ਕੋਸਾ ਨਹੀਂ ਮਰਦੇ। ਆਹੋ।
ਹੁਣ ਤਾਂ ਲੱਗੇ ਹੋਏ ਤੇ ਤਾਂ ਸਭ ਦਾ ਘਰੇ ਗਏ ਤੇ ਹੋਏ ਪਹਿਲਾਂ ਤੁਸੀਂ ਕਿਤੇ।
ਹਾਂ ਆ ਗਿਆ। ਹਾਂ ਪੁੱਤ,
ਹੂੰ ਚਲੋ ਜੀ ਠੀਕ ਹੈ ਫਿਰ, ਹੁਣ ਮੜੇ ਜਾ ਰਿੱਝ ਜਵੇ ਸਾਗ, ਮਿਲਦੇ ਆ ਜੀ ਫਿਰ। ਲੋ ਜੀ ਸਾਡਾ ਸਾਗ ਗਿਆ ਬਿਲਕੁਲ ਰਿੱਝ। ਹੁਣ ਮਾਸੀ ਪਾਉਂਗੇ ਜੀ ਆਲਣ। ਮਾਸੀ ਆਲਣ ਪਾ ਕੇ ਫਿਰ ਚੁੱਲ੍ਹੇ ਪਰ ਧਰ ਦੇਣਾ, ਫਿਰ ਉਸ ਤੋਂ ਬਾਅਦ ਕਿੰਨਾ ਟਾਈਮ ਰਝਾਉਣਾ?
ਹਾਂ, ਹੁਣ ਇੰਨਾ ਨੀ ਮੈਨੂੰ ਐਕਸਪੀਰੀਅੰਸ ਪਤਾ।
ਅੱਛਾ ਮੈਨੂੰ ਇੱਕ ਨਿਸ਼ਾਨੀ ਤਾਂ ਦੱਸ ਦਿਓ ਵੀ ਆਹ ਨਿਸ਼ਾਨੀ ਹੁੰਦੀ ਆ ਵੀ ਸਾਗ ਬਣਨ ਦੀ, ਵੀ ਮਤਲਬ ਆਲਣ ਪਾਉਣ ਦੀ।
ਮੰਮੀ ਨੂੰ ਪਤਾ ਹੋਊ।
ਪਾਣੀ
ਬਸ ਜਦ ਲੇਸ ਫੜ ਲਈ ਹੈ ਨਾ।
ਕਾਠਾ ਜਿਹਾ ਹੋ ਗਿਆ ਮੰਨ ਲਓ। ਠੀਕ ਆ। ਲਓ ਜੀ ਸਾਡੇ ਪੈ ਰਿਹਾ ਆਲਣ। ਆਲਣ ਦੀ ਆ ਵੀ ਮੰਮੀ ਕਹਿੰਦੀ ਹੁੰਦੀ ਆ ਪੰਜ ਮੁੱਠੀਆਂ ਪਾਇਓ, ਜ਼ਿਆਦਾ ਨਾ ਪਾਇਓ।
ਕੋਈ ਚਾਰ ਪਾ ਲੈਂਦਾ, ਕੋਈ ਪੰਜ ਪਾ ਲੈਂਦਾ।
ਉਹਦੇ ਨਾਲ ਵੀ ਆ ਬੇਸਣ ਨਾਲ ਵੀ ਕਾਠਾ ਜਿਹਾ ਹੋ ਜਾਂਦਾ।
ਬੇਸਣ ਵੀ ਪੈ ਜਾਂਦਾ।
ਨਹੀਂ ਹਾਂ ਬੇਸਣ ਹੋ ਗਿਆ, ਮੱਕੀ ਦਾ ਆਟਾ ਹੋ ਗਿਆ, ਕਾਠਾ ਕਰਨ ਨੂੰ ਪਾਉਂਦੇ ਮੰਨ ਲਓ ਸਾਗ ਨੂੰ। ਠੀਕ ਆ।
ਜ਼ਿਆਦਾਤਰ ਮੱਕੀ ਦਾ ਆਟਾ ਹੀ ਪੈਂਦਾ।
ਹਾਂ ਜ਼ਿਆਦਾਤਰ ਪੈਂਦਾ ਜੀ ਸਾਡੀ ਮੱਕੀ ਦਾ ਆਟਾ। ਲੋ ਜੀ ਸਾਗ ਹੈ ਬਹੁਤ ਜ਼ਿਆਦਾ ਵਧੀਆ।
ਬਾਹਰ ਨੂੰ ਆ ਜਾਓ, ਖਾ ਲਓ ਪੀ ਲਓ।
ਚਲੋ ਚਲੋ
ਆਪ ਦੇ ਆਸਤਾ ਵੀ ਚਲੇ ਜਾਂਦਾ।
ਹੁਣ ਗਰਮ ਪਾਣੀ ਪਊਗਾ ਵਿੱਚ ਨਾਲ ਦੀ ਨਾਲ।
ਆਪੇ ਫੇਰ ਤਾਂ ਨਹੀਂ ਕੋਈ ਲੱਗ ਤੂੰ ਵੀ ਨਾਲ ਲੜਿਆ ਕਰ, ਤੂੰ ਵੀ ਨਿਆਣਿਆਂ ਵਾਂਗੂ ਕਿੱਦਾਂ ਲੱਗ ਕਰ।
ਸੋ ਸਾਗ ਹੋ ਗਿਆ ਜੀ ਸਾਡਾ। ਆਹ ਵੇਖੋ ਐਨ ਸਾਰਾ ਕੁਝ ਮਿਕਸ ਹੋ ਗਿਆ, ਜੋ ਕਿ ਮਾਸੀ ਨੇ ਮਿਕਸ ਕਰਨਾ ਸੀ, ਜੋ ਸਾਨੂੰ ਦਿਖਾਉਣਾ ਸੀਗਾ ਵੀ ਇਦਾਂ ਦਾ ਸਾਨੂੰ ਪ੍ਰਕਿਰਿਆ ਚਾਹੀਦੀ ਆ। ਤੇ ਇੱਧਰ ਪਿਆਜ਼ ਵਗੈਰਾ, ਅਦਰਕ ਵਗੈਰਾ, ਲਸਣ ਵਗੈਰਾ ਹੋਏ ਵੇ ਤਿਆਰ। ਲਗਾਉਂਦੇ ਆ ਤੜਕਾ। ਪਹਿਲਾਂ ਇਹਨੂੰ ਦਸ ਪੰਦਰਾਂ ਮਿੰਟ ਹੋਰ ਰਝਾਵਾਂਗੇ ਤਾਂ ਕਿ ਹੋਰ ਵੀ ਕਾਠਾ ਜਿਹਾ ਬਣ ਜਾਵੇ ਇਹ।
ਜਦ ਤੱਕ ਤੜਕੇ ਨੇ ਭੁੱਜਣਾ ਇਹ ਰਿੱਝੀ ਜਾਣਾ।
ਅੱਛਾ ਓਕੇ, ਕਈ ਤਾਂ ਮਾਸੀ ਜਿਵੇਂ ਰੋਟੀ ਬਣਾਤੀ ਤਾਂ ਅੜਕੇ ਤੇ ਬਾਅਦ ਵੀ ਚੁੱਲ੍ਹੇ ਪਰ ਰੱਖ ਦਿੰਦੇ ਆ ਸਾਰੀ ਰਾਤ ਲਈ।
ਉਹ ਠੰਡਾ 'ਚ ਰੱਖ ਹੁੰਦਾ ਵੀ ਠੰਡਾ ਨਾ ਹੋਵੇ ਛੇਤੀ ਛੇਤੀ, ਗਰਮੀਆਂ 'ਚ ਨਹੀਂ ਰੱਖਣਾ,
ਓਕੇ, ਉਸ ਕਰਕੇ। ਠੀਕ ਬਾਤ।
ਥੱਲੇ ਵੀ ਲੱਗ ਜੂ।
ਹੂੰ। ਜੇ ਕਹਿੰਦੇ ਵੀ ਘਰ ਦੇ ਵਿੱਚ ਮੱਕੀ ਦਾ ਆਟਾ ਨਾ ਹੋਵੇ ਤਾਂ ਬੇਸਣ ਯੂਜ਼ ਕਰ ਸਕਦੇ ਅਸੀਂ।
ਜ਼ਿਆਦਾਤਰ ਥੋੜਾ ਜਿਹਾ ਹੀ ਪੈਂਦਾ ਫਿਰ ਉਹ।
ਬੈਸਟ ਮੱਕੀ ਦਾ ਆਟਾ ਬਸ ਸੋਨੇ ਪਰ ਸੁਹਾਗੇ ਦਾ ਕੰਮ ਆ ਜਿਹੜਾ ਆ। ਚਲੋ ਹੁਣ
ਜੇ ਮੱਕੀ ਦਾ ਆਟਾ ਥੋੜਾ, ਉਹਦੇ ਵਿੱਚ ਬੇਸਣ ਜ਼ਰੂਰ ਲਾ ਸਕਦੇ ਹਾਂ ਆਪਾਂ ਪਾਉਣ ਨੂੰ।
ਉਹ ਫਿਰ ਉਹ ਵਧੀਆ ਬਣ ਜਾਣਾ ਹੋਰ। ਠੀਕ ਆ।
ਹੁੰਦੇ ਤਾਂ ਯਾਰ ਇਹ ਮੱਕੀ ਦੇ ਆਟੇ ਦੀਆਂ ਚੀਜ਼ਾਂ ਮੱਕੀ ਦੀਆਂ ਬਣੀਆਂ ਹੋਈਆਂ,
ਹੂੰ ਹੂੰ
ਜਿਹੜੀਆਂ ਛੱਲੀਆਂ ਖਾਂਦੇ ਆਪਾਂ।
ਰਾਈਟ, ਸਹੀ ਹੈ।
ਸਾਰਿਆਂ ਨਾਲੋਂ ਜ਼ਿਆਦਾ ਪਾਪਾ ਜੀ ਨੂੰ ਪਸੰਦ ਆ ਮੱਕੀ ਦੀ।
ਸਾਗ, ਹਾਂ, ਮੱਕੀ ਦੀ ਰੋਟੀ, ਰਾਈਟ। ਮੱਕੀ ਦੀ ਰੋਟੀ ਪਾਪਾ ਜੀ ਨੂੰ ਵੀ ਪਸੰਦ ਹੈ, ਮੈਂ ਤੁਹਾਡੀ ਗੱਲ ਮੰਨਦੀ ਆ। ਚਲੋ ਜੀ, ਹੁਣ ਅਸੀਂ ਤੜਕਾ ਲਈਏ ਭੁੰਨ। ਮੱਕੀ ਦੀ ਰੋਟੀ ਜਦ ਬਣਦੀ ਆ ਫੇਰ ਮਿਲਾਂਗੇ ਆਪਾਂ, ਨਾਲੇ ਬੈਠ ਕੇ ਛਕਾਂਗੇ, ਤੁਹਾਨੂੰ ਦੱਸਾਂਗੇ।
ਹਾਂ, ਫਿਰ ਆਉਣੇ ਵਾਲੇ ਆ, ਸਿਆਣੇ ਨੇ ਤਾਂ ਟਾਈਮ ਨਾਲ ਖਾਣੀ ਆ ਤੇ ਸਾਰਾ ਦਿਨ ਕੰਮ ਕਰਦਾ।
ਮਾਸੀ ਮੰਮੀ ਮਾਸੀ ਦਾ ਪਾਰਾ ਠੰਡਾ ਕਰਦੀ ਹੋਈ ਅੱਗ ਦੇ ਕੋਲ ਬੈਠ ਕੇ। ਸੋ ਜੀ ਤਿਆਰ ਕਰ ਰਹੀ ਹੈ ਮੇਰੀ ਮਾਸੀ ਆਪਣੇ ਕੋਮਲ ਕੋਮਲ ਹੱਥਾਂ ਦੇ ਨਾਲ ਮੱਕੀ ਦੀ ਰੋਟੀ।
ਹੁਣ ਆਪਣਾ ਨਾ ਪਕਾ ਲਈ ਕਿਤੇ ਠੰਡਾ ਕਰਦੀ ਕਰ।
ਕਿਆ ਕਹਿੰਦੀ ਨਾਨੀ?
ਮੈਂ ਕਿਹਾ ਕਿਤੇ ਠੰਡਾ ਕਰਦੀ ਕਰਦੀ ਆਪਣਾ ਨਾ ਪਕਾ ਲਈ ਹੁਣ ਮੂਹਰੇ ਸੇਕਦੇ ਪਾਰਾ। ਮੈਂ ਕਿਹਾ ਪਾਰਾ ਇਦਾਂ ਨਾ ਵੱਜ ਜਾਵੇ ਕਿਤੇ ਹੁਣ।
ਹਾਂ,
ਹਾਂ, ਕਿਤੇ ਉਲਟੇ ਕੰਮ ਹੋ ਜਾਵੇ ਫਿਰ।
ਉਲਟਾ ਹੀ ਕੰਮ ਹੋ ਜਵੇ ਕਿਤੇ। ਨਾਨੀ ਨਿਗਰਾਨੀ ਨੂੰ ਬਿਠਾਈ ਹੋਈ ਆ ਵੀ ਦੋਹਾਂ ਦਾ ਕਿਤੇ ਦਾ ਵੀ ਸੰਭਲ ਕੇ ਕੰਮ ਕਰਨਾ।
ਚਿਮਟਾ ਚੱਕਣ ਦੀ ਕਿਰਪਾਲਤਾ ਕਰੀ ਜਾਵੇ ਜੇ।
ਆ ਖਲਾਰ ਤਾਂ ਥੋੜਾ ਢੱਕਣ।
ਇਹਨੇ ਹੁਣ ਕੁੱਟ ਖਾਣੀ ਹੈ।
ਕਿਆ ਹੋ ਗਿਆ ਚਿਮਟੇ ਨੂੰ? ਰੜਤਾ ਜਾਵੇ, ਹੋ ਤਾਂ ਜਾਣਦੇ ਮੜੀ ਜੀ। ਮੈਂ ਮੈਂ ਤੇ ਸਿੱਖ ਕੇ ਮੈਨੂੰ ਮੇਰੀ ਬਿੱਲੀ
ਆਹ ਢੱਕਣ ਦੇ ਕਰਨਾ ਮਨ ਚੱਲਦੇ
ਬੱਲੇ, ਕਿੱਦਣ ਸਿਖਾਉਣ ਲੱਗੀ ਤੀ?
ਮੰਨਣੀ ਨਹੀਂ ਆਊ।
ਢੱਕਣ ਦੇ ਕੇ ਢੱਕਣ।
ਤੁਸੀਂ ਵੀ ਜੇ ਕਹਿ ਦੋ ਵੀ ਹਾਂ ਮੈਂ ਤੁਹਾਤੇ ਹੀ ਸਿੱਖੀ, ਕਿਆ ਚੱਲ ਜਾਣਾ।
ਇਹ ਇਹੀ ਸਿੱਖੀ ਮੈਂ ਡੈਡੀ ਤੋਂ ਸਿੱਖੀ ਆ, ਕਿਉਂ ਕਹਾਂ ਜਿਹੜਾ ਮੇਰਾ ਡੈਡੀ ਦਾ ਉਹਦਾ ਉਹ ਡੈਡੀ ਨੇ ਚੀਜ਼ ਸਿਖਾਈ।
ਮੈਂ ਆਏ ਤਾਂ ਮੇਰੇ ਜਸਵੀਰ ਚਾਚੇ ਨੇ ਮੈਨੂੰ ਸਿਖਾਈ ਮੱਕੀ ਦੀ ਰੋਟੀ।
ਤੂੰ ਉਹਦਾ ਨਾਂ ਕਿਹਾ ਕਰ, ਮੈਂ ਤੈਨੂੰ ਕਦੇ ਨਹੀਂ ਰੋਕਦੀ।
ਮੈਂ ਮੈਂ ਸਭ ਦਾ ਹੀ ਲੈਂਦੀ ਆ ਕਿਉਂਕਿ ਮੈਨੂੰ ਸਾਰੇ ਹੀ ਗਾਈਡ ਕਰਦੇ ਆ ਫਿਰ
ਹਾਂ,
ਵੀ ਇੱਥੋਂ ਪਤਲੀ ਨਹੀਂ ਰਹਿਣੀ ਚਾਹੀਦੀ, ਇੱਥੇ ਤੋਂ ਪਤਲੀ ਹੋਣੀ ਚਾਹੀਦੀ ਹੈ, ਮੈਂ ਮੋਟੀ ਨਹੀਂ ਹੋਣੀ ਚਾਹੀਦੀ, ਐਦਾਂ ਕਰਕੇ।
ਵੈਰੀ ਗੁੱਡ ਬੱਚੇ। ਠੀਕ।
ਆਪਣਾ ਕਿਹਾ ਜਾਣਾ ਜੇ ਆਪਾਂ ਗੱਲ ਕਹਿ ਦਈਏ ਵੀ ਹਾਂ ਵੀ ਉਹਨੇ ਸਿਖਾਤੀ।
ਕਰਨਵੀਰ ਆ ਗਿਆ।
ਹਾਂ, ਕਾਪੀ ਚੱਕ ਲਈ ਹੁਣ ਜਿੰਨਾ ਕੁ ਕੰਮ ਰਹਿੰਦਾ, ਇੱਕ ਦੋ ਪੇਜ, ਇੱਕ ਦੋ ਪੇਜ ਥੋੜਾ ਜਿਹਾ ਹੀ ਰਹਿੰਦਾ ਕਰ ਲੈਣਾ ਉਹਨੇ, ਮੈਨੂੰ ਦੱਸ ਗਿਆ ਤਾਂ ਉਹ।
ਉਹ ਕੱਛੜ ਦਿਆ ਜਿਹੜਾ ਕੰਮ ਰਹਿੰਦਾ ਤੇਰਾ ਉਹ ਕਰੋ ਸਕੂਲ ਦਾ।
ਮੱਕੀ ਦੀ ਰੋਟੀ
ਹੁਣ ਬੁਖਾਰ ਹੋ ਗਿਆ ਹੋਣਾ।
ਕਿਆ ਹੋਇਆ ਕਰਨਵੀਰ?
ਇਹ ਥੋੜਾ ਬਹੁਤ ਜ਼ਿਆਦਾ ਸੀਟ ਚੱਲ ਰਹੀ ਆ, ਬਾਰਿਸ਼,
ਚੱਲ ਰਹੀ ਆ।
ਇਹ ਪਾਣੀ ਪੀਣ ਤੇ ਹਟ ਜਾਂਦੀ ਨੀ ਠੰਡਾ ਹੁਣ ਤੇ।
ਜ਼ੁਕਾਮ, ਛਿੱਕਾਂ।
ਹਾਂ, ਠੰਡਾ ਪਾਣੀ ਪੀਣ ਤੇ ਹਟਾਇਆ ਸਵੇਰ ਦੀ ਦੇ।
ਕੋਈ ਨਹੀਂ, ਪਰਮਾਤਮਾ ਕਰੂਗਾ ਠੀਕ।
ਹੋਰ ਕਿਆ ਕੁਰਕੁਰੇ ਜਿਹੜੇ ਤੁਹਾਨੂੰ ਦਿਆ ਕਰੇ ਮੂੰਹ 'ਚ, ਮੈਨੂੰ ਗੁੱਸਾ ਬਹੁਤ ਚੜਿਆ ਮੰਮੀ ਤੁਹਾਡੇ ਪਰ ਅੱਜ।
ਜਾਸਮੀਨ ਨੇ ਵੀ ਛੱਡੇ ਆਪਣੇ ਵੀ ਮੈਂ ਖਾਣੇ ਨਹੀਂ ਹੈਗੇ, ਚੱਕ ਕੇ ਉਹ ਵੀ ਦੇ ਦਿੱਤੇ।
ਹਾਂ, ਮੰਮਾ ਨੂੰ ਮੈਂ ਕਹੀ ਗਈ, ਮੈਂ ਕਿਹਾ ਮੰਮਾ ਨੂੰ ਰੋਕੋ, ਕਰਨ ਵੀਡੀਓ ਬਣਦੀ ਆ। ਮੈਂ ਮੰਮਾ ਨੂੰ ਵੀ ਰੋਕੀ ਗਈ ਵੀ ਮੰਮਾ ਰੋਕ ਦੋ ਕਰਨ ਨੂੰ ਵੀ ਉਹ ਹੋਆ।
ਦੇਖੋ ਇਹਦੇ ਬਾ ਇੱਕ ਵਾਰ ਇਹਨੂੰ ਆਪਣੇ ਕੋਲ ਨੂੰ ਬੁਲਾਇਓ ਕਰਨਵੀਰ ਨੂੰ, ਕਹ ਕਰਨ ਪੁੱਤ ਮੇਰੇ ਕੋਲ ਨੂੰ ਆਈ, ਪਿੱਛੇ ਵਾਲੇ ਸਮਾਨ ਦਿਖਾਈ ਮੈਨੂੰ ਆਪਣਾ ਮਿੱਡੀ ਸਮਾਨ।
ਉਹ ਦੇ ਉਹ ਦੇ ਉਹ ਦੇ ਉਹ ਦੇ ਕਿਆ ਰੋਟੀ ਮੈਨੂੰ ਤਾਂ ਤੂੰ ਹੀ ਰੱਖੇ ਆਈ, ਰੋਟੀ ਤਾਂ ਹੈ ਨਹੀਂ। ਉਹ ਤੇ ਲੈ ਕੇ
ਸਾਰੇ ਬਾਲ ਕੱਢੇ ਵੇ। ਮੰਨਦੀ ਹੈ ਕਿ ਨਾ ਮੇਰੇ ਦਿਮਾਗ ਨਾ ਇਹਦਾ ਗੇਮ ਚਲਾਓ ਕੁੱਕੋ, ਇਹ ਪਾਗਲ ਹੋ
ਤੂੰ ਦੇ ਤਾਂ ਗਈ ਮੇਰੇ ਕੋਲ ਤੇ ਉਹਦਾ ਕਿੱਥੇ ਰੋਟੀ?
ਨਹੀਂ, ਹੁਣ ਤਾਂ ਦੇਖਦਾ ਹੀ ਨਹੀਂ
ਗਿਆ।
ਦੇਖ ਰਹੀ।
ਜਾਸਮੀਨ, ਤੈਨੂੰ ਨਹੀਂ ਪਤਾ ਪੁੱਤ, ਨਹੀਂ ਪਤਾ ਤੈਨੂੰ।
ਉਹ ਦੀਦੀ, ਦੀਦੀ, ਜਦ ਮੈਂ ਸਵੇਰੇ ਬਾਲ ਤੇ ਮੇਰੇ ਬਾਲ ਨਹੀਂ ਬਾਹਰ ਤੇ ਆ।
ਕਰਨ, ਮੇਰਾ ਵਿਸ਼ਵਾਸ ਨਾ ਤੋੜਦੀ, ਮੈਂ ਭੰਨ ਦੇਣਾ ਤੂੰ, ਤੈਨੂੰ
ਸਵੇਰੇ ਨਹੀਂ,
ਨਹੀਂ
ਮੈਂ
ਦੁਪਹਿਰੇ
ਖੇਲਦਾ, ਨਹੀਂ ਖੇਲਦਾ ਮੈਂ।
ਦੱਸਤਾ।
ਮੇਰੇ ਸਵੇਰੇ ਬਾਲ ਨਹੀਂ ਖੁੱਲੇ ਹੋਏ ਤੇ ਆ।
ਦੁਪਹਿਰੇ ਆ ਦੁਪਹਿਰੇ ਵਾਇਆ ਫਿਰ ਚਾਰ ਵਜੇ।
ਮੈਂ ਤੈਨੂੰ ਪੁੱਤ, ਮੈਂ ਤੈਨੂੰ ਦੱਸਤਾ ਵੀ ਮੈਂ ਭੰਨ ਦੇਣਾ ਤੂੰ, ਮੈਂ ਮੰਮੀ ਵੀ ਨਹੀਂ ਦੇਖਣੀ, ਮਾਸੀ ਨਹੀਂ ਦੇਖਣੀ, ਤੈਨੂੰ ਪਤਾ ਫਿਰ ਮੈਂ ਕਿਸੇ ਨੂੰ ਨਹੀਂ ਦੇਖਦੀ।
ਠੀਕ ਆ, ਮੈਂ ਨਹੀਂ ਖੇਲਦਾ ਜਦ ਨਾ।
ਬਸ ਠੀਕ ਆ।
ਇਹ ਤੇਰੇ ਵਾਲ ਕਿੱਕਣ ਨਿਕਲੇ ਇੰਨੇ?
ਉਹ ਆਈ ਨਿਕਲੇ ਹੋਏ ਤੇ ਦੁਪਹਿਰ ਨੂੰ ਵੀ ਮੈਂ ਡੈਡੀ ਲੱਭਣ ਗਿਆ।
ਦੇਖਿਆ, ਮੰਮੀ ਨੇ ਵਾਇਆ ਸਿਰ ਅੱਜ ਤਾਂ, ਮੈਂ ਨਹੀਂ ਵਾਇਆ।
ਉਹ ਮੇਰੇ ਪਹਿਲੇ ਨਿਕਲੇ ਹੋਏ ਤੇ।
ਇਹ ਕਦ ਨਿਕਲੇ ਹੋਏ ਤੇ ਪਹਿਲਾਂ ਇੱਕ ਲੈਣ ਸੀ।
ਉਹ ਚਲੋ ਛੱਡੋ,
ਇਹ ਜੈਸਮੀਨ ਨੂੰ ਕੌਣ ਸਮਝਾਊ ਵੀ ਵਾਲ ਪੱਟਦਾ ਆਪਣੇ ਪਿੱਛੇ।
ਉਹ ਮੇਰੇ ਪਹਿਲੇ ਨੀ- ਉਹ ਦੀਦੀ, ਮੈਂ ਕੋਈ ਪੱਟਿਆ ਹੋਇਆ ਦੇਖਿਆ ਨਹੀਂ, ਖੁੱਲੇ ਹੋਏ ਆ।
ਮੈਂ ਹੁਣ ਕਿਆ ਕਰਾਂ ਫਿਰ, ਕਿਆ ਚਾਹੁੰਦੇ ਹੋ? ਹਾਂ ਪੁੱਤ, ਪੱਟੇ ਵੇ ਨਹੀਂ ਹੈਗੇ ਇਹ ਵਾਲ, ਕਿਸੇ ਦੇ ਵੀ ਨਹੀਂ ਨਿਕਲਦੇ ਆਏ ਬੈਕ ਘੁੰਮ।
ਪੱਟੇ ਹੋਏ ਆ।
ਗੱਲ ਉਹ ਨਹੀਂ ਹੈ, ਆਹ ਕਿਵੇਂ ਨਿਕਲ ਜੂਗੇ ਆਹ ਵਾਲ ਤੇਰੇ ਪਿੱਛੇ
ਨਹੀਂ
ਕੱਲ ਨੂੰ ਇਹ ਰਹਿਣ ਦੇ, ਕੁਛ ਨਾ ਕਰ, ਕੱਲ ਨੂੰ ਮੈਡਮ ਕੋਲ ਖੜਾਓ ਇਹਨੂੰ।
ਹੋਰ ਨਹੀਂ ਨਿਕਲੇ
ਉਹ ਨਹੀਂ ਪੱਟੇ ਜਦ ਮੈਂ
ਪੁੱਤ।
ਆੜੀ ਕੋਲ ਤਾਂ ਜੱਸੂ ਕੋਲ ਪੁੱਛ ਲਈ ਕਿ ਮੈਂ ਸਿਰ ਨੂੰ ਹੱਥ ਵੀ
ਨਾ
ਤੈਨੂੰ ਖੇਡਦੇ ਖੇਡਦੇ ਨੂੰ ਪਤਾ ਨਹੀਂ ਲੱਗਦਾ, ਇਹ
ਲਾਇਆ ਹੋਵੇ।
ਗੱਲ ਆਏ ਆ, ਹਾਂ ਗੱਲ ਆਏ ਆ, ਤੇਰੀ ਵੀ ਇਹਦੇ ਵਿੱਚ ਕੋਈ ਗਲਤੀ ਨਹੀਂ, ਪਰ ਤੇਰਾ ਦਿਮਾਗ ਬਾਜਾ ਹੋ ਰਿਹਾ, ਉਹ ਤੈਨੂੰ ਸਹੀ ਕਰਨਾ ਪੈਣਾ।
ਐ ਘਮਾਈ ਜਾਂਦਾ ਜਸਮੀਨ, ਐ ਨੂੰ ਐ ਖਿੱਚ ਦਿੰਦਾ ਫਿਰ। ਇਹਦੇ ਤਾਂ ਵਾਲ ਬਹੁਤ ਸੋਹਣੇ ਤੇ ਸਿਲਕੀ ਸਿਲਕੀ।
ਉਹ ਲੈ, ਮੈਂ ਨਹੀਂ ਪੱਟੇ ਅੱਜ।
ਟੁਕੜੇ ਟੁਕੜੇ ਕਰ ਲਏ ਵਾਲਾਂ ਦੇ, ਟੁਕੜੇ ਟੁਕੜੇ ਨਹੀਂ ਕਰ ਲਏ।
ਪਟਕਾ ਨਾ ਖੋਲੋ ਬਸ ਇਹਦਾ ਸਿਰ ਤੋਂ।
ਅੱਜ ਮੈਂ ਕਰਿਆ ਹੀ ਨਹੀਂ ਜਦ।
ਇੱਧਰ ਆ ਬੈਠੀ ਇੱਕ ਛੋਟੀ ਰੋਟੀ ਬਣਾਉਂਦੀ ਆ, ਇੱਕ ਆ ਛੋਟੀ ਬੈਠੀ ਰੋਟੀਆਂ
ਬਾਹਰ ਨਿਕਲਿਆ ਉੱਤੇ ਮੇਰੇ
ਜ਼ਿਆਦਾ ਨਾ ਬੋਲ।
ਬਣਾਉਂਦੀ ਆ।
ਜਦ ਤੱਕ ਦੀਦੀ ਸਿਰ ਬਾਹ ਕੇ ਨਾ ਸਕੂਲ ਦਾ ਕੰਮ ਕਰੇ, ਇੱਕ ਵਾਲ ਨਹੀਂ ਤਾਂ ਨਿਕਲਿਆ ਹੋਇਆ। ਮੈਂ ਸਾਲ ਚੀਰਦੀ ਜਿਹਦੇ ਪਿੱਛੇ ਬੈਠੀ,
ਮੈਂ ਖੁਦ ਦੇਖਦੀ ਆ, ਇਹਨੇ ਮੰਨਣਾ ਨਹੀਂ ਹੈਗਾ ਬਸ।
ਇਹ ਵਿੱਚ
ਇਹ ਮਾਸੀ ਆ
ਨਿਕਲਿਆ ਹੋਇਆ ਤਾਂ
ਨੂੰ ਹਟ ਗਿਆ।
ਦੇਖ ਇੱਧਰ,
ਇਹਨੇ ਨਾ ਹੁਣ ਕੱਟ ਖਾਣੀ, ਇਹਨੇ ਥੱਪੜੀ ਖਾਣੀ ਆ ਮੇਤੇ।
ਇਹਨੂੰ ਆਪਣੇ ਦਾ ਉਹਦਾ ਲੱਗਿਆ ਵਾ।
ਤੋਤੀਆਂ ਪਕਾ ਲਓ ਭਾਈ ਤੋਤੀਆਂ, ਹਾਏ ਹਾਏ।
ਇਹ ਮਾਂ ਜਿਹੜੀ ਅੱਜ ਜਿੱਦਣ ਇਹ ਬੈਠਦੀ ਆ, ਇਹ ਲਵੇ ਤਾਂ ਆਉਂਦੀ ਆ ਮੇਰੇ ਲਵੇ ਆ ਕੇ ਦਿਖਾ।
ਗਾਈ ਗਾਈ। ਤੋਤੀਆਂ ਪਕਾ ਲਓ ਭਾਈ ਤੋਤੀਆਂ, ਓਏ ਹੋਏ।
ਹੋਏ ਹੋਏ,
ਅੱਜ ਮੈਂ ਵੀ ਰੋਟੀ ਲੇਟ ਹੋ ਗਈ ਆ ਥਲ ਦੇ।
ਥੱਲ ਦੋ। ਚਲੋ ਜੀ, ਹੁਣ ਮੈਂ ਨਹਾ ਲਵਾਂ।
ਲੈ।
ਹੁਣ ਜਦ ਨਾਨੀ, ਮੰਮੀ, ਮਾਸੀ ਬੈਠਣਗੇ ਪ੍ਰਸ਼ਾਦਾ ਛਕਣ, ਫਿਰ ਦੇਖਦੇ ਆ ਕਿਆ ਕੁਝ ਬਣਦਾ। ਓਕੇ ਫਿਰ। ਲੋ ਜੀ, ਸਭ ਤੋਂ ਪਹਿਲਾਂ ਟੇਸਟ ਕਰਨਗੇ ਜੀ ਅੱਜ ਸਾਡੇ ਪਾਪਾ ਜੀ। ਪਾਪਾ ਜੀ ਬੁਲਾਓ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹੁਣ ਤੁਹਾਨੂੰ ਪਤਾ ਅੱਜ ਸਾਗ ਆਇਆ ਕਿੱਥੋਂ ਹੈ?
ਇਹ ਨਹੀਂ ਪਤਾ ਹੁਣ ਕਿੱਥੇ ਤੇ ਆਇਆ, ਪੁੱਛਣਾ ਪਊਗਾ ਮੈਨੂੰ ਵੀ ਕਿੱਥੇ ਤੇ ਆਇਆ।
ਪਿਓਰੇ ਤੇ।
ਪਹਿਲਾਂ ਟੈਸਟ ਤਾਂ ਦੇਖ ਲਈਏ।
ਹਾਂ, ਟੇਸਟ ਕਰਕੇ ਦੇਖੋ ਪਹਿਲਾਂ।
ਸਾਗ ਬਹੁਤ ਵਧੀਆ ਬਣਿਆ।
ਵੈਰੀ ਗੁੱਡ ਵਾਲਾ ਕੰਮ ਹੋ ਗਿਆ।
ਹੂੰ।
ਠੀਕ ਹੈ। ਇਹ ਆਇਆ ਭਿਓਰੇ ਤੇ ਮਿੰਦਰੋ ਬੂਆ ਨੇ ਦਿੱਤਾ।
ਅੱਛਾ। ਹੂੰ।
ਉਹਨਾਂ ਨੇ ਨਾ ਇੱਕ, ਇੱਕ ਥੋੜੀ ਜਿਹੀ ਜਗ੍ਹਾ ਦੇ ਵਿੱਚ ਸਾਗ ਬੀਜਿਆ ਤਾ ਜੀ, ਫਿਰ ਫੁੱਫੜ ਜੀ ਨੇ ਉਹੀ ਸੇਲ ਤੇ ਕਰਤਾ ਵੀ, ਵੀ ਦੇ ਦਿਓ ਜਿਹਨੂੰ ਦੇਣਾ ਹੈ।
ਹੂੰ। ਹੂੰ ਹੂੰ।
ਖਾਸਾ ਸਾਰਾ ਸਾਗ ਤਾਂ ਫਿਰ ਚਾਚਾ ਇੰਨਾ ਤੋੜ ਲਿਆਇਆ ਜੀ, ਫਿਰ ਸਵਾਦ ਲੱਗਿਆ। ਆਹ ਦੇਖੋ ਸ਼ੋਭਾ, ਕਿਹਨੇ ਬਣਾਇਆ ਸਾਗ ਪਾਪਾ ਜੀ ਨੂੰ ਦੱਸ। ਦੇਖ ਲਓ ਪਾਪਾ ਜੀ।
ਹੈਂ, ਵਧੀਆ ਬਣਿਆ।
ਹੂੰ
ਇਹ ਤੂੰ ਕਿਵੇਂ ਬਹਾ ਲਿਆ? ਸਤਿ ਸ਼੍ਰੀ ਅਕਾਲ ਜੀ। ਤੂੰ ਕਿਵੇਂ ਬਹਾ ਲਿਆ ਹੈ?
ਆਏ ਬਾ ਲਿਆ ਮੇਰੇ ਇੱਧਰ ਨੂੰ ਦੱਸ ਕਿਵੇਂ ਪਾਇਆ।
ਫੋਟੋ ਕੱਢ ਲਓ।
ਅੱਛਾ, ਕਿਹਦੇ ਦਾ- ਦਾਦੂ ਕਿਹਦੇ ਆ ਇਹ?
ਆਏਂ।
ਮੇਲੇ ਆ ਮੇਲੇ। ਚਲੋ ਪਾਪਾ ਜੀ ਨੇ ਤਾਂ ਕਰਤਾ ਪਾਸ, ਹੁਣ ਅਗਲਾ ਨੰਬਰ ਦੇਖਦੇ ਹਾਂ ਕਿਹਦਾ ਆਉਂਦਾ ਹੈ, ਉਹ ਦੱਸੂਗਾ। ਰਾਤ ਕਿਤੇ ਗਏ ਵੇ ਸੀਗੇ ਚਾਚੂ, ਤਾਂ ਇਸ ਕਰਕੇ ਮਾਰਨਿੰਗ ਟਾਈਮ ਹੁਣ ਚਾਚੂ ਦੇ ਆਪਾਂ ਲਵਾਂਗੇ ਵਿਊ ਵੀ ਕਿੱਦਾਂ ਦਾ ਲੱਗਿਆ ਤੁਹਾਨੂੰ ਸਾਗ।
ਸਾਗ ਦੇਖਣ ਨੂੰ ਤਾਂ ਜੇ ਜਿਹਾ ਮਰਜ਼ੀ, ਮੇਰੇ ਵਾਸਤੇ ਤਾਂ ਬੈਸਟ ਹੈ।
ਹੂੰ
ਹੈਂ, ਤੇ ਵਾਹਿਗੁਰੂ ਰੱਖੇ ਸੁੱਖ ਸਭ ਨੂੰ ਨਸੀਬ ਹੋਵੇ ਜਿੱਥੇ ਜਿੱਥੇ ਪੰਜਾਬੀ ਬੈਠੇ ਆ, ਪੰਜਾਬੀਆਂ ਦੀ ਫੇਵਰੇਟ ਆ।
ਹੂੰ ਹਾਂ,
ਹੈਂ, ਬਾਕੀਆਂ ਆਪਾਂ ਬਾਕੀਆਂ ਬਾਰੇ ਕੁਛ ਕਹਿ ਨਹੀਂ ਸਕਦੇ। ਮੱਖਣੀ ਮੈਂ ਪਾ ਲਿਆ ਤਾਂ ਮੈਨੂੰ ਦੱਸਿਆ ਨਹੀਂ ਜੈਸਮੀਨ ਨੇ ਵੀ ਤੇਰਾ ਰਿਵਿਊ ਲੈਣਾ। ਮੈਂ ਮੱਖਣੀ ਘੋਲ ਲਈ ਸਾਗ ਦੇ ਵਿੱਚ ਜੀ।
ਆਹ ਆ ਦੇਖੋ ਸਾਈਡਾਂ ਤੇ ਹੈਗੀ ਆ
ਹੂੰ, ਵਾਹਿਗੁਰੂ ਸਤਨਾਮ। ਰਹਿ ਨਹੀਂ ਹੋਇਆ ਰਾਤ ਦਾ, ਮੈਂ ਦਿਲ ਪਰ ਪੱਥਰ ਰੱਖ ਕੇ ਜੀ ਮੈਂ ਹੁਣ ਰਾਤ ਦਾ ਪ੍ਰਸਾਦਾ ਛੱਡਿਆ ਬਾਈ।
ਸਰੋਂ ਦਾ।
ਰਾਤ ਮੈਂ ਛਕਿਆ ਹੀ ਨਹੀਂ ਹੈਗਾ, ਮੈਂ ਵੀ ਨਹੀਂ।
ਹੂੰ
ਅੱਜ ਦਿਨ ਮਸੋਂ ਚੜਾਇਆ ਵੀ ਕਦ ਅੱਠ ਵਜੂਗਾ, ਕਦ ਮੈਂ ਖਾਊਂਗਾ। ਅੱਜ ਖਾ ਲੈਣਾ, ਇਹਦੇ ਬਾਅਦ ਦੇਖੀ ਜਾਊਗੀ ਕਿਆ ਬਣਦਾ ਕਿਆ ਨਹੀਂ।
ਕਰ ਹੂੰ ਕਿਆ ਬਣਦਾ ਜਦ ਖਾ, ਜਿਵੇਂ ਆਪਾਂ ਠੰਡਾ ਦਾ ਸਾਗ ਖਾਂਦੇ ਉਹੀ ਕੁਛ ਆ।
ਬਾਕੀ ਇਹਦੇ ਤੇ ਕਿਹੜਾ ਪਰ ਹੁਣ ਕੋਈ ਗਲਤ ਚੀਜ਼ ਪਾਈ ਹੈ?
ਆਹਾ, ਤਾਂ ਹੀ ਮੈਂ ਕਹਿਣੀ ਆ ਜਿਵੇਂ
ਪਿਓਰ ਸਾਗ ਦੀ ਸਾਗ ਬਣਿਆ ਵਾ। ਆ ਜਿੱਥੇ ਤੇ ਤੋੜ ਕੇ ਲਿਆ ਨਾ ਉੱਥੇ ਕੋਈ ਰੇਹ ਨਾ ਸਪਰੇ,
ਇਹ ਵੀ ਗੱਲ ਹੈ।
ਅੱਖਾਂ ਸਾਹਮਣੇ ਟੁੱਟਿਆ ਵਾ ਸਾਰਾ ਕੁਛ। ਨਹੀਂ ਤਾਂ ਰਿਆ ਰਿਆ ਸਪਰੇ ਨਾਲ ਬੀਜਿਆ ਹੋਇਆ ਤਾਂ ਹੋਇਆ ਹੀ ਨਹੀਂ, ਮੱਛਰ ਖਾ ਗਿਆ।
ਆਪਾਂ ਵੀ ਥੋੜੇ ਜਿਹੇ ਖੇਤਾਂ 'ਚ ਬੀਜ ਲਓ। ਚਲੋ ਜੀ, ਫਿਰ ਹੁਣ ਰੀ ਦੁਬਾਰ ਤੇ ਬੀਜੂਗੇ ਕਿ ਬਸ ਉਹ ਵੀ?
ਹੂੰ, ਬੀਜਣਾ ਹੁਣ ਟਰੈਕਟਰ ਜਾਊਗਾ ਇੱਕ ਅੱਧੇ ਦਿਨ ਚ।
ਓਕੇ, ਠੀਕ ਆ।
ਹੂੰ, ਵਾਹ ਭਈਆ ਕਰਕੇ ਬੀਜ ਦੇਣਾ।
ਹਾਂ ਚਲੋ ਜੀ ਫਿਰ ਠੀਕ ਹੈ। ਚਾਚੂ ਕਹਿੰਦੇ ਬਹੁਤ ਸਵਾਦ ਬਣੇ ਆ ਸਾਗ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।
ਹੂੰ।
ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। Bye bye.